ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਅੱਜ ਛੱਬੀ ਤਰੀਕ, ਦਿਨ ਮੰਗਲਵਾਰ ਆ। ਉਹੀ ਬੰਨ੍ਹ ਆ ਜਿੱਥੇ ਰਾਤ ਵੀਰ ਜੈਕਾਰੇ ਲਾਉਂਦੇ ਸੀ ਤੇ ਬਹੁਤ ਜ਼ੋਰ ਲਾਇਆ, ਪਰ ਨਹੀਂ, ਬੇਵੱਸੀ ਹੋ ਗਈ ਆ। ਸਾਰੀ ਫਸਲ ਜਿਹੜੀ ਡੁੱਬ ਚੁੱਕੀ ਆ। ਬਹੁਤ ਮਿਹਨਤ ਕੀਤੀ ਵੀਰਾਂ ਨੇ। ਅੱਜ ਦਸ ਬਾਰਾਂ ਦਿਨ ਹੋ ਗਏ ਸੀਗੇ, ਬਹੁਤ ਜ਼ੋਰ ਲਾਇਆ, ਪਰ ਤੜਕੇ ਚਾਰ ਵਜੇ ਇਹ ਬੰਨ੍ਹ ਜਿਹੜਾ ਟੁੱਟ ਚੁੱਕਿਆ ਵਾ। ਆ ਉਹੀ ਤੋੜੇ ਸੀ ਜਿਹੜੇ ਖਿੱਚ ਖਿੱਚ ਵੀਰ ਲਾਉਂਦੇ ਪਏ ਸੀਗੇ। ਪਾਣੀ ਹੈ ਜਿਹੜਾ ਬਹੁਤ ਹੀ ਜ਼ਿਆਦਾ ਵੱਧ ਚੁੱਕਾ ਵਾ। ਵੇਖੋ ਪਾਣੀ ਦੀ ਸਪੀਡ, ਬਹੁਤ ਜ਼ਿਆਦਾ ਪਾਣੀ ਵੱਧ ਚੁੱਕਾ ਇਸ ਟਾਈਮ। ਬਹੁਤ ਸੰਗਤ ਨੇ ਸਾਥ ਦਿੱਤਾ, ਪਰ ਨਹੀਂ, ਮੀਂਹ ਨਾਲ ਇੱਕ ਨਾਲ ਹਨੇਰੀ, ਪਾਣੀ ਦਾ ਪੱਧਰ ਵਧਣ ਕਾਰਨ ਰਾਤ ਬੇਵੱਸੀ ਹੋ ਗਈ। ਅਖੀਰੀ ਇਹ ਬੰਨ੍ਹ ਸਾਥ ਛੱਡ ਗਿਆ ਤੇ ਜਿਹੜੀ ਫਸਲ ਸਾਰੀ ਡੁੱਬ ਚੁੱਕੀ ਹੈ ਜੀ। ਇਹ ਪਿੰਡ ਰਸੂਲਪੁਰ ਡਾਕਟਰਾਂ ਦੀਆਂ ਬਾਈਕਾਂ ਦੇ ਕੋਲੇ ਜੀ, ਕੋਟ ਬੁੱਢੇ ਦੇ ਨੇੜੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟਾ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟਾ, ਤਗੜੇ ਹੋ ਜਾਓ। ਬੰਨ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ ਆ। ਰੇਤਾ ਭਰੋ ਥੱਲਿਓ, ਹੰਬਲ ਕੇ ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਗਏ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ ਵੀਹ ਜੇ ਤੁਹਾਡੇ ਕੋਲ ਆ, ਵੀਹਾਂ ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੇਨਤੀ ਆ, ਬੰਦੇ ਛੇਤੀ ਬੰਦੇ ਸਾਡੇ ਮੱਥੇ ਆ ਕੇ ਆ ਬੰਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਅੱਜ ਛੱਬੀ ਤਰੀਕ, ਦਿਨ ਮੰਗਲਵਾਰ ਆ। ਉਹੀ ਬੰਨ੍ਹ ਆ ਜਿੱਥੇ ਰਾਤ ਵੀਰ ਜੈਕਾਰੇ ਲਾਉਂਦੇ ਸੀ ਤੇ ਬਹੁਤ ਜ਼ੋਰ ਲਾਇਆ, ਪਰ ਨਹੀਂ, ਬੇਵੱਸੀ ਹੋ ਗਈ ਆ। ਸਾਰੀ ਫਸਲ ਜਿਹੜੀ ਡੁੱਬ ਚੁੱਕੀ ਆ। ਬਹੁਤ ਮਿਹਨਤ ਕੀਤੀ ਵੀਰਾਂ ਨੇ। ਅੱਜ ਦਸ ਬਾਰਾਂ ਦਿਨ ਹੋ ਗਏ ਸੀਗੇ, ਬਹੁਤ ਜ਼ੋਰ ਲਾਇਆ, ਪਰ ਤੜਕੇ ਚਾਰ ਵਜੇ ਇਹ ਬੰਨ੍ਹ ਜਿਹੜਾ ਟੁੱਟ ਚੁੱਕਿਆ ਵਾ। ਆ ਉਹੀ ਤੋੜੇ ਸੀ ਜਿਹੜੇ ਖਿੱਚ ਖਿੱਚ ਵੀਰ ਲਾਉਂਦੇ ਪਏ ਸੀਗੇ। ਪਾਣੀ ਹੈ ਜਿਹੜਾ ਬਹੁਤ ਹੀ ਜ਼ਿਆਦਾ ਵੱਧ ਚੁੱਕਾ ਵਾ। ਵੇਖੋ ਪਾਣੀ ਦੀ ਸਪੀਡ, ਬਹੁਤ ਜ਼ਿਆਦਾ ਪਾਣੀ ਵੱਧ ਚੁੱਕਾ ਇਸ ਟਾਈਮ। ਬਹੁਤ ਸੰਗਤ ਨੇ ਸਾਥ ਦਿੱਤਾ ਪਰ ਨਹੀਂ, ਮੀਂਹ ਨਾਲ ਇੱਕ ਨਾਲ ਹਨੇਰੀ, ਪਾਣੀ ਦਾ ਪੱਧਰ ਵਧਣ ਕਾਰਨ ਰਾਤ ਬੇਵੱਸੀ ਹੋ ਗਈ। ਅਖੀਰੀ ਇਹ ਬੰਨ੍ਹ ਸਾਥ ਛੱਡ ਗਿਆ ਤੇ ਜਿਹੜੀ ਫਸਲ ਸਾਰੀ ਡੁੱਬ ਚੁੱਕੀ ਹੈ ਜੀ। ਇਹ ਪਿੰਡ ਰਸੂਲਪੁਰ ਡਾਕਟਰਾਂ ਦੀਆਂ ਬਾਈਕਾਂ ਦੇ ਕੋਲੇ ਜੀ, ਕੋਟ ਬੁੱਢੇ ਦੇ ਨੇੜੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟਾ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟਾ, ਤਗੜੇ ਹੋ ਜਾਓ। ਬੰਨ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ ਆ। ਰੇਤਾ ਭਰੋ ਥੱਲਿਓ, ਹੰਬਲ ਕੇ ਗੱਲ ਹੀ ਕੋਈ ਨਹੀਂ। ਜਕਾਰੇ ਛੱਡੋ, ਜਕਾਰੇ ਛੱਡੋ, ਤਗੜੇ ਹੋ ਗਏ ਜਿੰਨੇ ਜਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜਕਾਰੇ ਛੱਡ ਸਕਦੇ ਛੱਡ ਦੋ। ਮਿੰਟ ਵੀਹ ਜੇ ਤੁਹਾਡੇ ਕੋਲ ਆ, ਵੀਹਾਂ ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੇਨਤੀ ਆ, ਬੰਦੇ ਛੇਤੀ ਬੰਦੇ ਸਾਡੇ ਮੰਦੇ ਆ ਗਏ ਆ। ਬੰਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਹੈ।